ਸਤਿ ਸ੍ਰੀ ਅਕਾਲ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਚੋਟੀਆਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ। ਪ੍ਰੀਤ tractor ਦਾ ਸਮਾਨ ਵਿਕਾਊ ਆ ਬਾਈਆਂ ਕੋਲੇ, ਕਿਉਂਕਿ ਇਹ ਪ੍ਰੀਤ tractor ਲੋਡਰ ਤੇ ਲੱਗਿਆ ਵਾ, ਦੇਖ ਸਕਦੇ ਤੁਸੀਂ। ਤੇ ਬਾਈਆਂ ਨਾਲ ਗੱਲਬਾਤ ਕਰਕੇ ਸਾਰਾ ਕੁਛ ਦੱਸ ਦਾਂਗੇ ਵੀ ਕੀ ਚੀਜ਼ ਵਿਕਾਊ ਆ। ਤੇ ਚਲੋ ਬਾਈਆਂ ਨਾਲ ਗੱਲਬਾਤ ਕਰਦੇ ਹਾਂ। ਬਾਈ ਪਾਉਂਦੇ ਆ ਘਰ, ਇਸ ਕਰਕੇ ਪ੍ਰੀਤ tractor ਇਹ ਲੋਡਰ ਤੇ ਲੱਗਿਆ ਹੋਇਆ ਸੀ, ਇਹਦਾ ਸਮਾਨ ਵਿਕਾਊ ਆ। ਮੂਹਰਲੀ ਬਾਡੀ, ਮਗਰਾੜ, ਲਿਫਟ ਟਾਪਾ।
ਬਾਈ ਆਪਣਾ ਨਾਮ ਦੱਸਿਓ ਜੀ। ਕਰਨੈਲ ਸਿੰਘ ਜੀ।
ਕਰਨੈਲ ਸਿੰਘ, ਪਿੰਡ ਚੋਟੀਆਂ ਹਨਾ?
ਪਿੰਡ ਚੋਟੀਆਂ।
ਕੰਟੈਕਟ ਨੰਬਰ ਬੋਲਿਓ ਆਪਣਾ।
7652।
ਠੀਕ ਹੈ ਜੀ।
8486।
ਠੀਕ ਹੈ।
00।
ਠੀਕ ਹੈ। ਬਾਕੀ ਬਾਈਆਂ ਦਾ ਕਾਰਡ ਵੀ ਦਿੱਤਾ ਹੈ ਤੇ ਇਹ ਵੀ ਆਪਾਂ ਵਿੱਚ ਪਾ ਦਾਂਗੇ। ਤੇ ਚਲੋ ਬਾਈਆਂ ਤੋਂ ਪੁੱਛ ਲੈਣੇ ਕੀ ਕੀ, ਕਿਹੜੇ tractor ਦਾ ਸਮਾਨ ਵਿਕਾਊ ਬਈ ਇਹ?
6049 ਪ੍ਰੀਤ ਹੈ ਜੀ, 4 ਮਾਡਲ।
2004 ਮਾਡਲ ਪ੍ਰੀਤ ਦਾ ਦੇਖ ਸਕਦੇ ਹੋ, 6049 ਦਾ।
ਆਪਣੀਆਂ ਲਿੰਕਾਂ।
ਤੇ ਆਹ ਦਿਖਾ ਦਿੰਦੇ ਇੱਕ ਵਾਰੀ।
ਹੁੱਕ।
ਆਹ ਦੇਖ ਸਕਦੇ ਹੋ ਤੁਸੀਂ ਸੋ।
ਤੇ ਸੋ ਹੈ ਸਾਰੀ, ਲਿੰਕਾਂ ਹੈ, ਮਗਰਾੜ ਨੇ।
ਆਹ ਦੇਖ ਸਕਦੇ ਹੋ ਮਗਰਾੜ।
ਇੱਕ ਇਹਦਾ ਲਿਫਟ ਟਾਪਾ।
ਲਿਫਟ ਟਾਪਾ ਵੀ ਦਿਖਾ ਦਾਂਗੇ ਤੇ ਆਹ ਮਗਰਾੜ ਦੇਖ ਸਕਦੇ ਹੋ।
ਦਾਗੀ ਨਹੀਂ ਹੈ ਜਮਾ ਬਿਨਾ, ਅਸੀਂ ਤਾਂ ਹੁਣ ਲੋਡਰ ਲਾਇਆ ਕਰਕੇ।
ਕਿਉਂਕਿ ਲੋਡਰ ਤੇ ਲੱਗਿਆ ਵਾ tractor, ਉਹਦਾ ਸਾਰਾ A to Z ਸਮਾਨ ਵਿਕਾਊ ਆ।
ਨਹੀਂ ਹੈ।
ਠੀਕ ਹੈ ਜੀ।
ਉਹਦੇ ਤਾਂ ਹੁਣ ਲੱਗਦਾ ਨਹੀਂ ਇਹ।
ਕਿਉਂਕਿ ਲੋਡਰ ਤੇ
ਲਿਫਟ ਟਾਪਾ, ਇੱਕ ਮੂਹਰਲੇ ਹਿੱਸਾ ਸੈਂਟਰ ਪਿੰਨ ਤੋਂ ਬਿਨਾ ਸਪੈਂਡਲ ਹਿੱਸਾ ਆਪਣਾ ਸਾਰਾ ਕੁਝ ਹੈ, ਹੱਬਾਂ ਹੁੱਬਾਂ ਉਹ ਵੀ।
ਸਾਰੀ ਆਹ ਦੇਖ ਸਕਦੇ ਹੋ ਮਗਰਾੜ ਵੀ ਪੂਰੇ ਸਾਫ਼ ਆ ਤੇ ਚਾਰੇ ਇੰਡੀਕੇਟਰ ਵਰਕਿੰਗ ਆ। ਪ੍ਰੀਤ tractor 2004 model, red colour ਦਾ ਸੀ, ਦੇਖ ਸਕਦੇ ਹੋ। ਮੂਹਰਲੀ ਜਾਲੀ ਜੂਲੀ ਸਾਰੇ ਕੁਛ ਦੇਖ ਸਕਦੇ ਹੋ।
ਹਾਂ, ਇਹ ਹਿੱਸਾ ਆ ਗਿਆ ਸੈਂਟਰ ਪਿੰਨ ਛੱਡ ਕੇ, ਹੱਬਾਂ, ਸਪੈਂਡਲ ਤੇ ਆ ਗਿਆ ਲਿਫਟ ਟਾਪਾ।
ਮੂਹਰਲਾ ਹਿੱਸਾ ਵੀ tractor ਦਾ ਦੇਖ ਸਕਦੇ ਹੋ, ਉਹ ਵੀ ਵਿਕਾਊ ਆ ਪ੍ਰੀਤ tractor ਦਾ। ਤੇ ਲਿੰਕਾਂ ਆਹ ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ। ਪ੍ਰੀਤ tractor ਦੇ 2004 ਮਾਡਲ ਦੇ ਵਿਕਾਊ ਆ ਤੇ ਜਿਹੜੇ ਮੇਰੇ ਵੀਰ ਭਰਾਵਾਂ ਨੇ ਇਹਨਾਂ 'ਚ ਕੋਈ ਵੀ ਚੀਜ਼ ਲੈਣੀ ਹੋਵੇ ਤਾਂ ਬਾਈਆਂ ਦੇ ਕੰਟੈਕਟ ਨੰਬਰ ਤੇ ਗੱਲ ਕਰ ਸਕਦੇ ਹੋ।
ਸਾਰੀ ਚੀਜ਼ ਓਰੀਜਨਲ ਆ tractor ਦੀ। ਪ੍ਰੀਤ 2004 ਮਾਡਲ, ਪ੍ਰੀਤ 6049 ਦੀ ਸਾਰੀਆਂ ਚੀਜ਼ਾਂ ਵਿਕਾਊ ਦੇਖ ਸਕਦੇ ਹੋ ਤੁਸੀਂ। ਲਿਫਟ ਟਾਪਾ ਹੋ ਗਿਆ, ਮਗਰਾੜ ਹੋ ਗਏ, ਸੋ ਹੋ ਗਈ, ਹੁੱਕ ਹੋ ਗਈ ਤੇ ਹੋ ਲਿੰਕ, ਇਹ ਸਾਰਾ ਕੁਝ ਸਮਾਨ ਵਿਕਾਊ ਤੇ ਬਾਈਆਂ ਦਾ ਕੰਟੈਕਟ ਨੰਬਰ ਪਾਤਾ। ਬਾਈ ਪਾਉਂਦੇ ਘਰ, ਇਸ ਲਈ ਸਮਾਨ ਦੀ ਚੱਕ ਧਰ ਕਰਨੀ ਔਖੀ ਆ। ਆਹ ਲੋਡਰ ਤੇ ਲੱਗਿਆ ਵਾ, ਦੇਖ ਸਕਦੇ ਹੋ। ਪ੍ਰੀਤ tractor ਮਾੜੇ ਨਹੀਂ ਹੁੰਦੇ, ਪੂਰੇ ਵਧੀਆ tractor ਆ। ਦੇਖ ਸਕਦੇ ਹੋ ਬਾਈਆਂ ਨੇ ਲੋਡਰ ਤੇ ਲਵਾਇਆ ਵਾ, ਇਹਦਾ ਸਮਾਨ ਵਿਕਾਊ। ਜਿਹੜੇ ਮੇਰੇ ਵੀਰ ਭਰਾ ਨੇ ਲੈਣੇ ਹੋਵੇ ਤਾਂ ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋ। ਧੰਨਵਾਦ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੇਕਰ ਮੇਰੇ ਵੀਰ ਭਰਾਵਾਂ ਨੇ ਮੱਝਾਂ, ਗਾਵਾਂ ਜਾਂ ਹੋਰ ਚੀਜ਼ਾਂ ਦੀ ਵੀਡੀਓ ਪਾਉਣੀ ਹੋਵੇ ਤਾਂ ਆਪਣੇ ਕੰਟੈਕਟ ਨੰਬਰ ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ।